ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਜਿਹੜਾ ਸਥਾਨ ਹੈ ਉਹ ਪਾਤੜਾਂ ਦਾ ਅਨਾਜ ਮੰਡੀ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਲਾਡੀ। ਕਿਸਾਨ ਵੀਰੋ, ਅੱਜ ਮੰਡੀ ਦੀ ਰਿਪੋਰਟ ਜਿਹੜੀ ਹੈ ਉਹ ਲੈ ਕੇ ਤੁਹਾਡੇ ਕੋਲ ਹਾਜ਼ਰ ਹਾਂ। ਅੱਜ ਥੋੜ੍ਹੇ ਜਿਹੇ ਕਿਸਾਨਾਂ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਥੋੜ੍ਹਾ ਜਿਹਾ ਜਿਹੜਾ ਰੇਟ ਹੈ ਕੱਲ੍ਹ ਨਾਲੋਂ ਫਿਰ ਅੱਜ ਵਧਿਆ। ਜਿਹੜਾ ਟੌਪ ਕਲਾਸ ਰੇਟ ਦੀ ਆਪਾਂ ਗੱਲ ਕਰਦੇ ਹਾਂ, ਜਿੱਦਾਂ ਅੱਜ ਤੋਂ ਤਿੰਨ ਦਿਨ ਪਹਿਲਾਂ ਜਿਹੜਾ ਰੇਟ ਸੀ ਥੋੜ੍ਹਾ ਥੋੜ੍ਹਾ ਪੱਚੀ ਪੱਚੀ ਕੱਲੇ ਰੁਪਈਏ ਕਰਕੇ ਡਾਊਨ ਗਿਆ ਸੀਗਾ, ਔਰ ਅੱਜ ਉਹੀ ਪੰਜਾਹ ਪੰਜਾਹ ਰੁਪਏ ਕਰਕੇ ਅਪ ਹੋ ਗਿਆ। ਅੱਜ ਦਾ ਜਿਹੜਾ ਰੇਟ ਏ ਇਕੱਤੀ ਸੌ ਰੁਪਈਏ ਤੋਂ ਲੈ ਕੇ ਤੇ ਆਪਣਾ ਜਿਹੜਾ ਚੌਂਤੀ ਸੌ ਤੱਕ ਗਿਆ ਅੱਜ ਦੀ ਜਿਹੜੀ ਆ। ਬਾਕੀ ਇੱਥੇ ਬੋਲੀ ਚੱਲਦੀ ਪਈ, ਹੋ ਸਕਦਾ ਕੋਈ ਚੌਂਤੀ ਸੌ ਤੋਂ ਵੀ ਉੱਤੇ ਢੇਰੀ ਜਾਏ, ਪਰ ਮੋਟਾ ਮੋਟਾ ਜੇ ਆਪਾਂ ਗੱਲ ਕਰੀਏ ਬੱਤੀ ਸੌ ਤੋਂ ਲੈ ਕੇ ਚੌਂਤੀ ਸੌ ਦੇ ਵਿੱਚ ਜ਼ਿਆਦਾ ਰੇਟ ਖੇਡਿਆ। ਤੇ ਕੱਲ੍ਹ ਬਰਸਾਤ ਹੋਣ ਕਰਕੇ ਥੋੜ੍ਹਾ ਜਿਹੜਾ ਝੋਨਾ ਉਹ ਵੀ ਨਰਮ ਹੋ ਗਿਆ। ਕੱਲ੍ਹ ਇਹ ਸਾਰੀ ਜਗ੍ਹਾ ਤੇ ਕੱਲ੍ਹ ਪਾਣੀ ਆ ਗਿਆ ਸੀਗਾ ਔਰ ਇੱਥੋਂ ਇੱਕ ਦੋ ਜ਼ਿਮੀਂਦਾਰਾਂ ਢੇਰੀਆਂ ਆਪਣੀਆਂ ਚੱਕਣੀਆਂ ਵੀ ਪਈਆਂ ਹੈਗੀਆਂ। ਔਰ ਅੱਜ ਜਿਹੜਾ ਦੁਬਾਰਾ ਫਿਰ ਬਰਸਾਤ ਤੋਂ ਬਾਅਦ ਜਿਹੜੀ ਮੰਡੀ ਏ ਉਹ ਚੱਲੀ, ਔਰ ਬੋਲੀ ਜਿਹੜੀ ਇੱਕ ਘੰਟਾ ਲੇਟ ਚੱਲੀ, ਔਰ ਲੇਟ ਇਸ ਕਰਕੇ ਚੱਲੀ ਤਾਂ ਕਿ ਜਿਹੜੀ ਕੱਲ੍ਹ ਬਰਸਾਤ ਆਈ ਸੀ ਉਹਦੇ ਕਰਕੇ ਥੋੜ੍ਹਾ ਜਿਹੜਾ ਅੱਜ ਕੰਮ ਲੇਟ ਚੱਲਿਆ। ਅਮਰਿੰਦਰ, ਕੀ ਰੇਟ ਲੱਗਿਆ ਆਪਣਾ?
ਤੇਤੀ ਸੌ ਸੱਤਰ ਰੁਪਏ ਲੱਗੀ ਹੈ।
ਚਲੋ, ਝਾੜ ਝੁੜ ਕਿਵੇਂ?
ਝਾੜ ਪੰਜਾਹ ਪਚਵੰਜਾ ਮਣ ਦੇ ਨੇੜੇ ਤੇੜੇ।
ਪੰਜਾਹ ਪਚਵੰਜਾ, ਚਲੋ ਬਾਕੀ ਤੁੱਲ ਜੇਗੀ।
ਹਾਂਜੀ।
ਬਾਕੀ ਪਹਿਲਾਂ ਥੋੜ੍ਹਾ ਜ਼ਰੂਰ ਰੇਟ ਘੱਟ ਸੀਗੇ, ਬਾਕੀ ਕੱਲ੍ਹ ਤੋਂ ਬਾਅਦ ਜਿਹੜੇ ਢੇਰੀਆਂ ਆਉਂਦੀਆਂ ਪਈਆਂ ਕੁਛ ਜਿਹੜੇ ਰੇਟ ਝਾੜ ਨੇ ਕੁਛ ਠੀਕ ਹੋਏ ਨੇ। ਬਾਕੀ ਤੁਸੀਂ ਵੀ ਆਪਣਾ ਕਮੈਂਟਾਂ ਰਾਹੀਂ ਝਾੜ ਦੱਸ ਦਿਆ ਕਰੋ ਕੀ ਕੀ ਝੜਦਾ ਪਿਆ। ਤਾਂ ਇਸ ਤਰ੍ਹਾਂ ਹੀ ਜਿਹੜੀ ਸੁਣਾਈ ਚੱਲਦੀ ਪਈ ਹੈ ਤੇ ਕੱਲ੍ਹ ਦੀ ਰਿਪੋਰਟ ਲੈ ਕੇ ਫਿਰ ਕੱਲ੍ਹ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।